ਇਕੱਠੇ ਹੋ ਕੇ ਵਿਚਾਰ ਨਹੀਂ ਜਿੰਨਾ ਚਿਰ ਕਰਦੇ ਨਾ ਸਾਰੇ, ਓਨਾ ਚਿਰ ਗੱਲ ਨਹੀਂ ਬਣਨੀ। ਔਰ ਅੰਦਰੋਂ ਸਫਾਈ ਕਰਕੇ ਇਮਾਨਦਾਰੀ ਦੀ ਵੀ ਆਪਾਂ ਬੈਟਰਮੈਂਟ ਵਾਲੇ ਪਾਸੇ ਨੂੰ ਲੈ ਕੇ ਜਾਣਾ ਸਮਾਜ ਨੂੰ, ਆਪਣੇ ਨੂੰ, Sikhi ਨੂੰ। ਜੇ ਅਸੀਂ ਸ਼ੁਰੂ ਕਰ ਲਿਆ ਨਾ, ਸਾਰੇ ਕਰਨਾ ਪੈਣਾ, ਸਾਰਿਆਂ ਨੂੰ, ਸਾਰੀ ਵਰਲਡ 'ਚ ਕਰਨਾ ਪੈਣਾ। ਇਹ ਬਿਮਾਰੀ ਤਾਂ ਸਾਰੀ ਇੱਕੋ ਹੀ ਹੈ।
ਹੂੰ
ਤਾਂ ਕਮ ਤੋਂ ਕਮ ਐ ਹੋਊਗਾ ਵੀ Sikhi ਭਾਈ ਪੰਜਾਬ ਸੀ, ਉੱਥੋਂ ਪਹਿਲਾਂ ਚੱਲ ਪਈ ਗਾਹਾਂ। ਸਾਨੂੰ ਚਾਹੀਦਾ ਵੀ ਇਹ ਕਰਨਾ, ਅਸੀਂ ਝੰਡਾ ਬਰਦਾਰ ਹਾਂ।
ਹਾਂ,
ਨਹੀਂ ਤਾਂ ਫਿਰ ਜੇ ਅਸੀਂ ਉਹ ਨਹੀਂ ਕਰਦੇ, ਫਿਰ ਐਂ ਕਰੋ ਵੀ ਗੁਰਦੁਆਰੇ ਦੇ ਪੈਸੇ ਤੁਸੀਂ ਮੈਨੂੰ ਦੇ ਦਿਆ ਕਰੋ, ਮੈਂ ਕਿਰਾਏ ਤੇ ਕਰ ਲੈਂਦਾ ਬੰਦੇ ਗਰੀਬ, ਵੀ ਭਾਈ ਤੁਸੀਂ ਸਿੱਖ ਬਣ ਜਾਓ, ਰੋਟੀ ਟੁੱਕ ਦਾ ਇੰਤਜ਼ਾਮ ਅਸੀਂ ਕਰਾਂਗੇ, ਦੋ ਕੁ ਹਜ਼ਾਰ ਪਰਿਵਾਰ ਤਾਂ ਸਾਲ ਚ ਬਣਾਏ ਲਿਆ ਕਰਾਂਗੇ ਇੰਨੇ ਪੈਸੇ ਨਾਲ। ਬਹੁਤ ਜਿਹੜੇ ਗਰੀਬ ਨੇ ਰੋਟੀ ਨਹੀਂ ਮਿਲਦੀ, ਉਹਨੂੰ ਕਹਾਂਗੇ ਸਭ ਕੁਝ ਲਓ ਵਧੀਆ, ਮਕਾਨ ਮਕੂਨ ਵੀ ਬਣਾ ਕੇ ਦੇਵਾਂਗੇ, ਪਰ ਸਿੱਖ ਬਣ ਜਾਓ ਇਮਾਨਦਾਰ। ਬਣ ਜਾਣਗੇ ਜੇ ਰੋਟੀ ਮਿਲੂ ਖਾਣ ਨੂੰ, ਫਿਰ ਉਹਦੇ ਨਾਲੋਂ ਤਾਂ ਉਹ ਚੰਗਾ। ਇਹੀ ਕਰ ਰਹੇ ਨੇ ਈਸਾਈ ਤੁਹਾਡੇ ਆ ਕੇ, ਤੁਸੀਂ ਆਪ ਨਹੀਂ ਕਰ ਸਕਦੇ।
ਹਾਂ, ਇਹੀ ਕਰ।
ਇੱਥੇ ਰੌਲਾ ਪਾਉਂਦੇ ਹੋ, ਈਸਾਈ ਉਹ ਹੋ ਗਏ, ਉਹ ਭਾਈ ਛੱਡ ਦੇ ਕੋ ਨਾ ਤੁਹਾਨੂੰ। ਇਹ ਵੀ ਤਾਂ ਦੇਖੋ, ਇਹ ਧਰਮ ਨੂੰ ਨਮਸਕਾਰ ਕਰਦੇ ਨੇ, ਵਧੀਆ ਬੰਦੇ ਨੇ ਵਰਲਡ ਲੈਵਲ ਤੇ, ਉਹਨੂੰ ਛੱਡ ਕੇ ਤੁਹਾਡੀ ਪਬਲਿਕ ਦੂਏ ਪਾਸੇ ਜਾ ਰਹੀ ਹੈ, ਤੇ ਤੁਹਾਨੂੰ ਨਹੀਂ ਪਤਾ। ਜੇ ਕੋਈ ਪੁੱਛੇ ਕਿਉਂ ਜਾ ਰਹੀ ਹੈ, ਤੁਹਾਡੇ ਕੋਲ ਜਵਾਬ ਕੀ ਹੈ? ਜਵਾਬ ਦੇਈ ਤੁਹਾਡੀ ਹੈ ਜੇ ਜਾ ਰਹੇ ਨੇ। ਤੁਹਾਨੂੰ ਪਤਾ ਹੀ ਹੈ ਤੁਹਾਡੇ ਕੋਲ ਕੀ ਹੈ Sikhi ਦਾ, ਤੁਹਾਡਾ ਸਾਰਾ ਜ਼ਾਹਿਰ ਹੋ ਗਿਆ। ਹੁਣ ਤੁਸੀਂ ਇਹ ਨਾ ਕਹੋ ਵੀ ਕਿਉਂ ਜਾ ਰਹੇ ਨੇ, ਜੇ ਚਲੇ ਗਏ ਆਪੇ ਆ ਜਾਣਗੇ। ਉਹ ਜਿਹੜੇ ਇਹਨਾਂ ਨੂੰ ਲਿਜਾਣ ਵਾਲੇ ਨੇ ਉਹ ਵੀ ਆ ਜਾਣਗੇ Sikhi 'ਚ, ਦੇਖਿਓ ਸਹੀ। ਤੁਸੀਂ ਇਹ ਕਹੋ ਵੀ ਇਹਨਾਂ ਦੇ ਵੀ ਆ ਜਾਣਗੇ।
ਕਿਵੇਂ ਆਉਣਗੇ Sikhi?
ਅੰਗਰੇਜ਼ਾਂ ਨੇ ਤਾਂ ਮੰਨਿਆ ਹੀ ਹੋਇਆ ਧਾਰਮਿਕ, ਕਿਵੇਂ ਆਉਣਗੇ ਹੋਰ? ਹੈਂ, ਸਾਰੀ ਵਰਲਡ ਨੇ ਮੰਨਿਆ ਧਾਰਮਿਕ। ਉਹ ਇਮਾਨਦਾਰੀ ਹੈ। ਆਪਾਂ ਕੋਈ ਧਰਮ ਦਾ ਆਪਣੀ ਤਾਂ ਨਹੀਂ ਗੱਲ ਕਰਦੇ। ਤੇ ਕੁਟਲ ਨੀਤੀ ਇਹਨਾਂ ਦੀ ਗਈ, ਕੁਟਲ ਨੀਤੀ ਜਾਂ ਗਈ ਹੈ, ਨੀਤੀ ਉਹ ਬਦਲਣੀ ਆਪਾਂ ਧਰਮ ਨੀਤੀ, ਉਹ ਤੋਂ ਇਹ ਭੱਜੇ ਹੋਏ ਨੇ, ਉਹ ਤੋਂ ਹੀ ਡਰਦੇ ਨੇ, ਹੋਰ ਕੀ ਹੈ। ਉਹ ਫਿਰ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਜਾਣੀ ਜਿਹੜਾ ਹੈ ਨਾ ਘੋੜਾ ਤਾਂ ਅਸੀਂ ਹੈਗੇ ਆ, ਪਰ ਅਸੀਂ ਲਗਾਮ ਨਹੀਂ ਮੂੰਹ 'ਚ ਪਾਉਣੀ, ਬੇਲਗਾਮ ਰਹਿਣਾ, ਅਸੀਂ ਆਪਣੀ ਮਰਜ਼ੀ ਕਰਨੀ ਹੈ। ਜੇ ਲਗਾਮ ਬੌਲਦ ਤਾਂ ਹੈਗਾ ਪਰ ਨੱਥ ਨਹੀਂ ਚਾਹੀਦੀ। ਸ਼ਿਵ ਜੀ ਦੇ ਬੌਲਦ ਤਾਂ ਨੱਥ ਹੈਗੀ, ਹੈਂ, ਜਿਹਦੇ ਨੱਥ ਹੈ ਉਹੀ ਖਸਮ ਦੇ ਹੱਥ ਹੈ, ਉਹਦੀ ਉਹ ਡੋਰ ਉਹਦੀ ਹੈ। ਜੇ ਨੱਥ ਨਹੀਂ ਨਾ, ਉਹ ਫਿਰ ਹਰ ਬਿਨ ਬੈਲ ਬਰਾਨੇ ਹੋਏ, ਉਹ ਬਗਾਨਾ।
ਹੂੰ
ਟੂਟੇ ਨਾਕਣ ਫੂਟੇ ਕੰਧੇ, ਕੋਦਰ ਕੋ ਖਾਈਓ। ਆ ਜਿਹੜੇ ਫਿਰਦੇ ਸੜਕਾਂ ਤੇ, ਉਹ ਇਹੋ ਜਿਹੇ ਹੀ ਨਾ ਫਿਰ। ਕਿਸੇ ਦੀ ਲੱਤ ਟੁੱਟ ਗਈ, ਕਿਸੇ ਦਾ ਕੁਛ ਹੋ ਗਿਆ, ਐਕਸੀਡੈਂਟ ਹੋ ਗਏ, ਉਹ ਫਿਰ ਬਗਾਨੇ ਨੇ, ਬਰਾਨੇ ਰਹੀ ਹੈ। ਇਹ Gurbani ਹੈ, ਸਭ ਕੁਝ ਅੰਦਰ ਦਿੱਤਾ ਹੋਇਆ, ਜੇ ਸੁਧਾਰ ਕਰਨਾ ਹੋਵੇ ਤਾਂ। ਹੁਣ ਅਸੀਂ ਸੁਧਾਰ ਕਰਨਾ ਨਹੀਂ, Gurbani ਦਾ ਅਸੀਂ ਕੀ ਲੈਣਾ? ਅਸੀਂ ਇਹ ਮੰਨ ਕੇ ਚੱਲੇ ਤੇ Gurbani ਦਾ ਪ੍ਰਚਾਰ ਕਰਨਾ, Sikhi ਦੀ ਚਿੰਤਾ ਕਰਨਾ ਇਹਨਾਂ ਦਾ ਵਿਸ਼ਾ ਪਹਿਲਾਂ ਤੇ ਹੀ ਨਹੀਂ ਹੈ। ਜਦੋਂ ਦੀ ਇਹ ਲਹਿਰ ਚੱਲੀ ਹੈ, ਉਦੋਂ ਪਹਿਲਾਂ ਵੀ ਇਹ ਖਿਲਾਫ ਨੇ। ਹੁਣ ਚਾਰੇ ਵਰਣ ਜਿਹੜੇ ਨੇ ਸਾਡੇ ਕਿਉਂ ਨੇ ਹੁਣ ਤੱਕ? ਇਹ ਤਾਂ ਇੱਕ ਮੋਟੀ ਗੱਲ ਹੈ ਸਮਾਜਿਕ ਵਿਚਾਰਧਾਰਾ ਮੰਨਣ ਦੀ ਗੱਲ ਔਖੀ ਹੈ, ਇਹ ਤਾਂ ਕੋਈ ਔਖੀ ਨਹੀਂ।
ਹਾਂ।
ਇਹਦਾ ਮਤਲਬ ਹੈ ਬਾਹਮਣ ਦਾ ਜਿਹੜਾ ਇਹਨਾਂ ਦੇ ਅੰਦਰ ਬੈਠਾ ਨਾ, ਉਹ ਉਹ ਬਾਹਮਣ ਉਹ ਨਹੀਂ ਗਿਆ, ਉਹ ਨਹੀਂ ਗਿਆ ਹੈ ਜਿਹੜਾ ਅੰਦਰ ਬਾਹਮਣ ਬੈਠਾ। ਸਿੱਖ ਤਾਂ ਹੈ ਜ਼ਰੂਰ, ਪਰ ਕੱਟੜ ਬਾਹਮਣ ਸਿੱਖ ਹੈ, ਉਹ ਅੰਦਰਲੀ ਵਿਚਾਰਧਾਰਾ ਨਹੀਂ ਛੱਡੀ ਹੈ। ਉਹ ਤੋਂ ਤੋਂ ਉਹਨਾਂ ਦਾ Gurbani ਤਾਂ ਨੀਚ ਦੀ ਡੈਫੀਨੇਸ਼ਨ ਬਦਲਤੀ। ਉਹ ਕਹਿੰਦੇ ਖਸਮ ਵਿਸਾਰੇ ਤੇ ਕਮਜਾਤ, Nanak ਨਾਮੈ ਬਾਸਨਾਥ। ਜਿਹੜਾ ਨਾਮ ਤੋਂ ਭੱਜਦਾ ਉਹ ਨੀਚ ਹੈ। ਹੈ
ਠੀਕ ਹੈ।
ਨਾਮ ਬਾਝ ਹੈ ਜਿਹੜਾ, ਉਹ ਸਨਾਤਨ ਸਨਾਤਨ ਨੀਚ ਨੂੰ ਕਹਿੰਦੇ ਨੇ। ਸਨਾਤਨ ਉੱਥੋਂ ਬਣਿਆ ਲਫ਼ਜ਼ ਇਹ,
ਹੂੰ
ਨੀਚਾਂ ਦਾ ਧਰਮ, ਨੀਚੀ ਬਿਰਤੀ ਕਰਨ ਵਾਲਾ।
ਹਾਂ।
ਹੁਣ ਇਹ ਕਹੀ ਜਾਣ ਪੁਰਾਣਾ, ਪੁਰਾਣਾ ਵੀ ਝੂਠਾ ਹੀ ਹੁੰਦਾ, ਫਿਰ ਸੱਚ ਦਾ ਪੁਰਾਣਾ ਹੁੰਦਾ ਹੀ ਨਹੀਂ। ਕੋਈ ਤਾਂ ਸੱਚ ਪੁਰਾਣਾ ਹੋਵੇ ਨਹੀਂ, ਝੂਠ ਪੁਰਾਣਾ ਹੁੰਦਾ। ਤੇ ਝੂਠਾ ਧਰਮ ਹੈ, ਫਿਰ ਵੀ ਉਹੀ ਗੱਲ ਆ ਗਈ। ਸਨਾਤਨ ਹੈ, ਮੈਲਾ ਹੈ, ਮਲੀਨਤਾ ਹੈ ਅੰਦਰ। ਜੇ ਮਲੀਨਤਾ ਨਹੀਂ, ਫਿਰ ਤੀਰਥ ਕਾਹਦੇ ਬਣਾਏ ਨੇ ਤੁਸੀਂ? ਕੋਈ ਦੱਸੋ। ਮੈਂ ਕਹਿੰਦਾ ਮਲੀਨਤਾ ਹੈ ਨਹੀਂ ਤੁਹਾਡੇ ਚ, ਸਨਾਤਨ ਚ, ਫਿਰ ਤੀਰਥ ਕਿਉਂ ਬਣਾਏ?
ਔਰ ਉਹ ਵੀ ਬਾਹਰ ਬਣਾਏ ਨੇ ਜੋ ਤੁਸੀਂ ਤੀਰਥ। ਅੰਦਰਲੀ ਮਲੀਨਤਾ ਮਲੀਨਤਾ ਤੱਕ ਤਾਂ ਤੁਹਾਡੇ ਜੋ ਧਿਆਨ ਨਹੀਂ ਗਿਆ, ਤਾਂ ਹੀ ਲਿਖਿਆ ਨਾ, ਜਲ ਕੇ ਨਾਵਣ ਜੇ ਕਤ ਹੋਵੇ ਨਿੱਤ ਤੇ ਮਿਹਨਤ ਕਰਨਾਈਏ। ਕਹਿੰਦੇ ਫਿਰ ਡੱਡੂ ਵੀ ਰੋਜ਼ ਨਹਾਉਂਦਾ ਹੀ ਹੈ, ਉੱਥੇ ਮੁਕਤੀ ਹੋ ਜਾਂਦੀ। ਹੁਣ ਇਹ ਗੱਲਾਂ ਦੇ ਬਾਵਜੂਦ ਅਸੀਂ ਵੀ ਉਹੀ ਸਰੋਵਰ ਅਪਣਾ ਲਏ ਹੈ। ਫਿਰ ਅਸੀਂ ਨਿਆਰੇ ਕਿੱਥੇ ਰਹਿ ਗਏ? ਅਸੀਂ ਨਿਆਰੇ ਰਹਿਣ ਕਿਹਨੇ ਦਿੱਤੇ? ਅਸੀਂ ਨਿਆਰੇ ਸੀਗੇ, ਅਸੀਂ ਇਹਨਾਂ ਨਾਲ ਰਲੇ ਹੀ ਨਹੀਂ, ਚੁੱਪ ਰਹੇ ਹਾਂ। ਸਾਡੀ ਕਿਸੇ ਨੇ ਸੁਣੀ ਨਹੀਂ, ਸੁਣਨ ਵਾਲਾ ਨਹੀਂ ਸੀਗਾ, ਅਸੀਂ ਆਪਣੇ ਚੁੱਪ ਰਹੇ। ਕੋਈ ਜ਼ਰੂਰੀ ਹੈ ਵੀ ਅਸੀਂ ਕਿਸੇ ਨੂੰ, ਭਾਈ ਤੁਹਾਡੀ ਮਰਜ਼ੀ ਹੈ, ਜੇ ਤੁਹਾਨੂੰ ਅਲਰਜੀ ਹੈ Guru ਦੀ ਗੱਲ ਤੋਂ, ਗਾਹਕ ਹੈ ਨਹੀਂ ਤੁਸੀਂ, ਫਿਰ ਇੰਨਾ ਸਸਤਾ ਤਾਂ ਇਹ ਵੀ ਨਹੀਂ ਚੀਜ਼ ਹੈਗੀ ਵੀ ਅਸੀਂ ਤੁਹਾਡੇ ਮਗਰ ਲਈ ਫਿਰੀਏ। ਤੁਸੀਂ ਲਈ ਫਿਰੀ ਜਾਓ ਵੀ ਕਛਹਿਰੇ ਦਿੰਦੇ ਆ ਜੀ, ਦੋ ਫਰੀ ਚ ਕਿਰਪਾਨ ਦਿੰਦੇ ਆ, Sikhi ਲੈ ਲਓ। ਜੈ ਜੀ ਤੁਹਾਡੇ ਕੋਲ ਤੁਸੀਂ ਉਹੀ ਜੀ ਦੇਤੀ, ਜੈ ਜੀ ਤੁਸੀਂ ਦਿੱਤੀ ਉਹ ਸਾਹਮਣੇ ਹੀ ਆ, ਬਾਜ਼ਾਰ ਚ ਹੁਣ ਹੈਗੀ ਹੋਈ ਹੈ। ਜੈ ਜੀ ਤੁਹਾਡੇ ਕੋਲ ਉਹ ਵੀ ਪਤਾ। ਇਹ Sikhi ਨਹੀਂ ਹੈ। ਜੇ ਹੁੰਦੀ ਇੱਕੋ ਕਿਸਮ ਦੀ ਹੁੰਦੀ, ਫਿਰ ਅੱਡ ਅੱਡ ਅੰਮ੍ਰਿਤ ਨਾ ਛਕਾਉਂਦੇ। ਤੁਹਾਡੀ ਵਿਚਾਰਧਾਰਾ ਸੁਰ ਆਪਣੀ ਉਹ ਇੱਕ ਨਹੀਂ। ਦੇਖੋ ਪਤਾਸੇ ਉਹੀ ਨੇ, ਪਾਣੀ ਉਹੀ ਹੈ, ਕਿਰਪਾਨ ਉਹੀ ਹੈ, ਬਾਟਾ ਉਹੀ ਹੈ, ਬਾਣੀਆਂ ਉਹੀ ਨੇ, ਫਿਰ ਵੀ ਬਾਅਦ ਚ ਸੁਰ ਕਿਉਂ ਨਹੀਂ ਮਿਲੀ ਤੁਹਾਡੀ? ਪਤਾਸੇ ਵੱਧ ਘੱਟ ਨਹੀਂ ਪਾਏ ਕਿਸੇ ਨੇ ਵੀ, ਦੋ ਚਾਰ ਗਿਣਤੀ ਦਾ ਵੀ ਇੰਨੇ ਪਾਉਣੇ ਨੇ, ਇੰਨੇ ਪਾਉਣੇ, ਪਾਣੀ ਇੰਨਾ ਪਾਉਣਾ, ਉਹਦਾ ਤਾਂ ਕੋਈ ਕਦੇ ਰੇਸ਼ੋ 'ਚ ਵੱਧ ਘੱਟ ਨਹੀਂ ਹੋਇਆ। ਬਾਣੀਆਂ ਨਹੀਂ ਵੱਧ ਘੱਟ ਹੋਈਆਂ ਫਿਰ ਨੂੰ, ਪਰ ਉਹ ਜਿਹੜਾ ਰੰਗ ਚੜ੍ਹਿਆ ਅੱਡ ਅੱਡ ਕਿਉਂ ਚੜ੍ਹਿਆ? ਪਿੰਡ ਵਾਲੇ ਨੂੰ ਹੋਰ ਰੰਗ ਚੜ੍ਹਿਆ, ਢੱਡੀ ਵਾਲੇ ਨੂੰ ਰੰਗ ਹੋਰ ਚੜ੍ਹਿਆ, ਇਹ ਚੜਾਉਂਦਾ ਉਹ ਜਿਹੜਾ ਉਹਨੂੰ ਚੜ੍ਹਿਆ ਉਹੀ ਚੜਾਉਂਦਾ। ਮਿਸ਼ਨਰੀ ਹੋਰ ਰੰਗ ਦੇ ਨੇ, ਵਾਹਿਗੁਰੂ ਵਾਹਿਗੁਰੂ ਵਾਲਿਆਂ ਦਾ ਆਪਣਾ ਰੰਗ ਹੈ, ਨਾਮਧਾਰੀਆਂ ਦਾ ਤਾਂ ਨਿਆਰਾ ਹੀ ਹੈ ਸਭ ਤੇ, ਉਹਦੇ Guru ਵੀ ਨਿਆਰੇ ਨੇ ਉਹਨਾਂ ਤਾਂ ਗਾਹਾਂ ਸਿਰੇ ਲਾਤੀ ਗੱਲ ਉਹਨਾਂ ਨੇ ਤਾਂ। ਆ ਜਿਹੜੇ ਰਾਧਾ ਸੁਆਮੀ ਨੇ ਉਹਨਾਂ ਦੇ ਸੱਤ ਰੰਗ ਨੇ, ਉਦਾਂ ਹੀ ਤੂੰ ਵੀ ਆ ਜਾ, ਤੂੰ ਵੀ ਆ ਜਾ, ਕੋਈ ਨਹੀਂ, ਸਾਰੇ ਹੀ ਨੇ। ਕਿਸੇ ਨੂੰ ਮੰਨ, ਸ਼ਿਵ ਜੀ ਨੂੰ ਮੰਨੀ ਜਾ ਚਾਹੇ ਨਾ ਮੰਨ, ਸਾਰਿਆਂ ਨੂੰ ਮੰਨੀ ਜਾ, ਕਿਸੇ ਨੂੰ ਨਾ ਮੰਨ, ਉਹਨਾਂ ਦਾ ਕੋਈ ਰੌਲਾ ਹੀ ਨਹੀਂ।
ਕੋਈ ਪਾਬੰਦੀ ਉਹ ਨਹੀਂ ਹੈ। ਹੁਣ ਇੰਨੇ ਤੁਸੀਂ ਫਿਰ ਕਿਉਂ, ਜੇ ਤੁਹਾਡਾ ਇੱਕੋ ਹੀ ਵਿਚਾਰ, ਪਾਰਟੀ ਹੁੰਦੀਆਂ ਨੇ ਆਪਣੇ, ਹੁਣ ਇਹਨਾਂ ਦਾ ਪਾਰਟੀਆਂ 'ਚ ਫਰਕ ਨਹੀਂ ਹੁੰਦਾ। ਵਿਚਾਰਧਾਰਾ ਹੁਣ ਸਿਆਸੀ ਪਾਰਟੀਆਂ ਦੀ ਇੰਨਾ ਫਰਕ ਹੁੰਦਾ।
ਆਹ ਉਹਨਾਂ ਨੇ
ਵਰਲਡ ਵਿੱਚ ਕਮਿਊਨਿਸਟ ਨੇ, ਉਹਨਾਂ 'ਚ ਇੰਨਾ ਫਰਕ ਨਹੀਂ ਆਪਸ ਵਿੱਚ ਹੀ ਦੇਸ਼ਾਂ 'ਚ ਜਿਹੜਾ ਤੁਹਾਡੇ 'ਚ ਫਰਕ ਹੈ। ਉਹ ਚਲੋ ਉਹਨਾਂ ਦੇਸ਼ਾਂ 'ਚ ਮਾੜਾ ਮੋਟਾ ਹਾਲਾਤ ਦੇ ਹਿਸਾਬ ਨਾਲ ਫਰਕ ਹੋਊਗਾ ਉੱਥੇ ਦੇ ਮਾੜਾ ਮੋਟਾ, ਲੇਕਿਨ ਇੱਕ ਦੂਏ ਦਾ ਤਾਂ ਫਿਰ ਉਹ ਨਾਲ ਹੈ ਨਾ ਖੜੇ ਵਿਚਾਰਧਾਰਾ ਤੇ। ਮੋਟੇ ਤੌਰ ਤੇ ਤਾਂ ਇੱਕੋ ਦਿਸ਼ਾ ਵੱਲ ਜਾਂਦੇ ਨੇ ਨਾ।
ਹੂੰ।
ਅਸੀਂ ਤਾਂ ਉਹ ਵੀ ਨਹੀਂ ਹੈ ਸਾਡੇ। ਇਹਨਾਂ ਵਾਲਾ ਸਿਆਸਤਦਾਨ ਆਦਮੀ ਜ਼ਿੰਮੇਵਾਰ ਨੇ ਧਾਰਮਿਕ ਆਦਮੀਆਂ ਨਾਲੋਂ ਜ਼ਿਆਦਾ। ਉੱਥੇ ਨਹੀਂ ਚੱਲਦੀ ਜ਼ਿੰਮੇਵਾਰੀ ਤੇ ਬਿਨਾਂ ਗੱਲ। ਜੇ ਉੱਥੇ ਆਚਰਣਹੀਨਤਾ ਆਉਂਦੀ ਹੈ, ਪਬਲਿਕ ਚੱਕ ਕੇ ਪਰੇ ਮਾਰਦੀ ਹੈ। ਇੱਥੇ ਨਹੀਂ ਕੋਈ ਮਾਰਨ ਵਾਲਾ ਪਰੇ, ਇੱਥੇ ਹੋਰ ਗੱਲ ਹੈ। ਇਹ ਸਮੱਸਿਆ ਹੈ ਧਰਮ 'ਚ।